ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਹੀ ਪੁਰਾਣੀ ਲਾਈਨ ਹੈਗੀ ਆ ਮੇਰੀ, ਤੇ ਅੱਜ ਮੇਰੇ ਕੋਲੇ ਹੈਗੇ ਆ ਤਿੰਨ ਸ਼ੇਅਰ, ਤਿੰਨ ਬਹੁਤ ਹੀ ਜ਼ਿਆਦਾ ਵੱਡੀਆਂ ਕੰਪਨੀਆਂ ਤੇ ਬਹੁਤ ਨਾਮੀ ਕੰਪਨੀਆਂ ਨੇ। ਤਿੰਨੇ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਦੇ ਉੱਪਰ ਬਹੁਤ ਤਕੜਾ ਡਿਸਕਾਊਂਟ ਲੱਗਿਆ ਹੋਇਆ, ਤੇ ਇਹ ਹੈਗੀ ਹੈ ਗੱਲਬਾਤ। ਇੱਕ ਚੀਜ਼ ਇਸ ਤੋਂ ਪਹਿਲਾਂ ਕਿ ਆਪਾਂ ਇਹਨਾਂ ਕੰਪਨੀਆਂ ਵੱਲ ਚੱਲੀਏ, ਮੈਂ ਤੁਹਾਨੂੰ ਇਹਨਾਂ ਦੀ ਡਿਟੇਲ ਦੱਸਾਂ, ਇਹਨਾਂ ਦੇ ਨਾਮ ਦੱਸਾਂ। ਕੁਝ ਦੋਸਤ ਸੀਗੇ, ਮੈਂ ਨਾਮ ਭੁੱਲ ਜਾਂਦਾ, ਮੈਨੂੰ ਮੈਮਰੀ ਦਾ ਇਸ਼ੂ ਹੈਗਾ। ਉਹਨਾਂ ਨੇ portfolio ਬਣਾਉਣ ਬਾਰੇ ਕਿਹਾ ਸੀਗਾ ਕਿ ਸ਼ਾਇਦ 1 ਲੱਖ ਦਾ ਵੀ portfolio ਕਿਸੇ ਨੇ ਕਿਹਾ ਸੀ, ਕਿਸੇ ਨੇ 10 ਲੱਖ ਦਾ, ਕੁਝ ਉਸ ਤੋਂ ਵੀ ਜ਼ਿਆਦਾ ਦੀ ਅਮਾਉਂਟ ਸੀਗੀ। ਪਹਿਲਾਂ ਤਾਂ ਮੈਂ portfolio ਦੇ ਬਾਰੇ ਚ ਇੱਕ ਗੱਲ ਕਰਨੀ ਇੱਥੇ ਚਾਹੁੰਦਾ ਥੋੜੀ ਜਿਹੀ। ਉਹ ਇਹ ਹੈਗੀ ਆ, ਮੇਰਾ ਜੋ ਨਿੱਜੀ ਰਾਏ ਹੈ ਤੇ ਮੇਰਾ ਨਿੱਜੀ ਜਿਹੜਾ ਤਜਰਬਾ ਹੈ, ਉਹ ਇਹ ਹੈ ਕਿ ਚਾਹੇ ਤੁਹਾਡੀ ਕਿੰਨੀ ਵੀ ਅਮਾਉਂਟ ਆ, ਜੇ ਤੁਸੀਂ ਇੱਕ ਭਾਵੇਂ ਸ਼ਾਰਟ ਟਰਮ portfolio ਬਣਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਲੌਂਗ ਟਰਮ ਮਤਲਬ ਲੰਬੇ ਸਮੇਂ ਲਈ 10 ਸਾਲ 20 ਸਾਲ ਲਈ ਬਣਾਉਣਾ ਚਾਹੁੰਦੇ ਹੋ, ਚਾਹੇ ਤੁਸੀਂ 2 ਸਾਲ ਲਈ ਬਣਾਉਣਾ ਚਾਹੁੰਦੇ ਹੋ, ਉਹ ਕਦੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਆਪਾਂ ਇੱਕ ਦਿਨ ਦੇ ਵਿੱਚ ਹੀ ਆਪਾਂ ਸਾਰੇ ਸ਼ੇਅਰ ਖਰੀਦ ਲਈਏ। ਕਿ ਮੰਨ ਲਓ ਕਿ ਆਪਾਂ 10 ਲੱਖ ਰੁਪਈਆ ਲਿਆਏ ਕਿ ਆਪਾਂ ਇੱਕ ਦਿਨ ਦੇ ਵਿੱਚ ਹੀ ਉਹਨੂੰ portfolio ਕੰਪਲੀਟ ਕਰ ਲਿਆ ਤੇ ਛੁੱਟੀ, ਆਪਾਂ ਵਿਹਲੇ ਹੋ ਗਏ, ਜਾਂ ਇੱਕ ਹਫ਼ਤੇ 'ਚ। ਇਹ ਮੈਂ ਆਪਣੇ ਤਜਰਬੇ ਤੋਂ ਬੋਲ ਰਿਹਾ, ਮੈਂ ਵੀ ਇਹ ਸਾਰੀਆਂ ਗਲਤੀਆਂ ਕੀਤੀਆਂ ਨੇ ਬਹੁਤ ਸਟਾਰਟਿੰਗ ਦੇ ਵਿੱਚ। ਉਹਦੇ ਨਾਲ ਹੁਣ ਹੁੰਦਾ ਕੀ ਆ, ਹੁਣ ਜਿਵੇਂ ਅੱਜ ਮਾਰਕੀਟ ਹੈਗੀ, ਅੱਜ ਮਾਰਕੀਟ ਇੱਕ ਕਿਸੇ ਸਰਟਨ ਪੁਆਇੰਟ ਦੇ ਉੱਪਰ ਆ, ਤੁਸੀਂ ਅੱਜ ਸਾਰੇ ਦੇ ਸਾਰੇ ਸ਼ੇਅਰ ਲੈ ਲਏ, ਭਾਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ ਮੈਂ ਤਾਂ 10 ਸਾਲ ਰੱਖਣੇ ਆ, ਪਰ ਹਰ ਆਏ ਦਿਨ ਤੁਹਾਨੂੰ ਕੋਈ ਨਾ ਕੋਈ ਓਪਰਚੁਨਿਟੀ ਮਿਲਦੀ ਰਹੂਗੀ। ਕਮ ਸੇ ਕਮ ਜਿਹੜਾ portfolio ਬਿਲਡ ਕਰਨ ਦਾ ਟਾਈਮ ਆ, ਉਹਨੂੰ ਕਮ ਸੇ ਕਮ ਸਾਲ ਡੇਢ ਸਾਲ ਜ਼ਰੂਰ ਰੱਖੋ, ਜੇ ਤੁਹਾਡਾ ਲੰਬੇ ਸਮੇਂ ਦਾ ਹੈ। ਜੇ ਤੁਹਾਡਾ 1 ਤੋਂ 2 ਸਾਲ ਦਾ ਹੈ, ਮਤਲਬ ਸ਼ਾਰਟ ਟਰਮ ਆ, 2 ਤੋਂ 5 ਲਾ ਲਓ, 2 ਤੋਂ 4 ਲਾ ਲਓ, ਤਾਂ ਫਿਰ ਕਮ ਸੇ ਕਮ 2 ਜਾਂ 3 ਮਹੀਨੇ ਦੇ ਵਿੱਚ ਆਪਣਾ portfolio ਬਿਲਡ ਕਰੋ। ਇੱਕ ਦਿਨ ਜਾਂ ਇੱਕ ਹਫ਼ਤੇ 'ਚ ਕਦੇ ਨਾ ਕਰੋ। ਇਸ ਕਰਕੇ ਉਹ ਦੋਸਤ ਮੈਨੂੰ ਜਿਨ੍ਹਾਂ ਦਾ ਨਾਮ ਭੁੱਲ ਗਿਆ, ਮਾਫੀ ਚਾਹੁੰਦਾ ਮੈਂ, ਤੇ ਉਹਨਾਂ ਦੇ ਲਈ ਵੀ ਹੈ, ਸਾਰਿਆਂ ਦੇ ਲਈ ਹੀ ਇਹ ਗੱਲ ਹੈਗੀ ਆ, ਕਿਉਂਕਿ ਉਹ ਕਹਿ ਰਹੇ ਸੀਗੇ ਕਿ ਲੰਬੇ ਸਮੇਂ ਦੇ ਲਈ ਬਣਾਉਣਾ। ਹੁਣ ਤੋਂ ਜਿਵੇਂ ਇਹ ਅੱਜ ਤਿੰਨ ਸ਼ੇਅਰ ਨੇ, ਇਹ ਤਿੰਨੇ ਉਹ ਕੰਪਨੀਆਂ ਨੇ। ਕੋਈ ਵੀ ਇਨਸਾਨ ਜੇ ਕੋਈ ਇਹ ਚਾਹੁੰਦਾ ਕਿ ਮੈਂ ਭਾਵੇਂ ਸ਼ਾਰਟ ਮੀਡੀਅਮ ਟਰਮ 2 ਸਾਲ, ਭਾਵੇਂ ਮੈਂ 10 ਸਾਲ 20 ਸਾਲ ਰੱਖਣਾ ਵਾ, ਇੱਕ portfolio ਬਣਾਉਣਾ, ਇਹ ਕੰਪਨੀਆਂ ਮੇਰੇ ਖਿਆਲ ਦੇ ਵਿੱਚ ਹੋਣੀਆਂ ਚਾਹੀਦੀਆਂ ਤਿੰਨੇ। ਹੁਣ ਇਹਦੇ 'ਚ ਕੀ ਇੱਕ ਦਿਲਚਸਪ ਗੱਲ ਹੈਗੀ ਆ, ਜੇ ਆਪਾਂ ਕਿਸੇ ਇੱਕ ਹੀ ਦਿਨ ਸਾਰਾ ਬਣਾ ਲਿਆ portfolio, ਉਸ ਤੋਂ ਬਾਅਦ ਮਾਰਕੀਟ ਬਹੁਤ ਬੁਰੀ ਤਰ੍ਹਾਂ ਡਾਊਨ ਹੋ ਜਾਂਦੀ ਹੈ। ਜਿਵੇਂ ਕਰੋਨਾ ਦਾ ਟਾਈਮ ਆ ਗਿਆ ਸੀ, portfolio ਪਹਿਲਾਂ ਬਣ ਗਿਆ, 2 ਮਹੀਨੇ ਬਾਅਦ ਆ ਗਿਆ ਕਰੋਨਾ ਦਾ ਟਾਈਮ। ਫਿਰ ਆਪਾਂ ਜਿਹੜੀ ਹਾਲਤ ਆਪਣੀ ਉਹ ਬੁਰੀ ਹੋ ਜਾਣੀ ਹੈ। ਆਪਾਂ ਨੂੰ ਇਹ ਲੱਗੂਗਾ ਕਿ ਮੈਂ ਸਾਰੇ ਦੇ ਸਾਰੇ ਪੈਸੇ ਪਹਿਲਾਂ ਹੀ ਨਿਬੇੜ ਲਏ, ਸਾਰਾ ਗੋਲੀ ਸਿੱਕਾ ਬਰੂਦ ਖਤਮ ਕਰ ਲਿਆ, ਹੁਣ ਟਾਈਮ ਤਾਂ ਹੁਣ ਸੀਗਾ। ਇਸ ਕਰਕੇ ਲੰਬੇ ਸਮੇਂ ਵਾਲਾ ਜਿਹੜਾ portfolio ਹੁੰਦਾ, ਉਹ ਬੜਾ ਸਲੋ ਸਲੋ ਬਣਨਾ ਚਾਹੀਦਾ। ਜਿਵੇਂ ਕਿ ਹੁਣ ਇਹ ਕੰਪਨੀਆਂ ਨੇ ਕੁਝ ਮਹੀਨੇ ਪਹਿਲਾਂ ਇਹ ਬਹੁਤ ਵਧੀਆ ਚੱਲ ਰਹੀਆਂ ਸੀ, ਹੁਣ ਇਹ ਕਿਸੇ ਅਲੱਗ-ਅਲੱਗ ਕਾਰਨਾਂ ਕਰਕੇ ਇਹ ਬਹੁਤ ਹੀ ਵਧੀਆ ਰੇਟ ਦੇ ਉੱਪਰ ਆਈਆਂ ਹੋਈਆਂ ਨੇ। ਇਹ ਹੋ ਗਈ ਜੀ ਗੱਲ, ਤੇ ਇਹ ਹੋ ਗਿਆ ਮੇਰਾ ਆਨਸਰ ਉਹਨਾਂ ਲੋਕਾਂ ਦੇ ਲਈ, ਉਹਨਾਂ ਦੋਸਤਾਂ ਲਈ ਜਿਹੜੇ portfolio ਬਣਾਉਣਾ ਚਾਹੁੰਦੇ ਆ। ਹੁਣ ਮੇਰੇ ਵੀਡੀਓ ਆਉਂਦੇ ਰਹਿੰਦੇ ਆ ਡੇਲੀ, ਤੇ ਮੈਂ ਤੁਹਾਨੂੰ ਕੰਪਨੀਆਂ ਦੱਸਦਾ ਰਹਿਣਾ ਚੰਗੀਆਂ। ਤੁਸੀਂ ਇੱਕ ਇੱਕ ਕਰਕੇ ਉਹਨਾਂ ਕੰਪਨੀਆਂ ਨੂੰ, ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਉਹਨਾਂ ਨੂੰ ਆਪਣੇ portfolio, ਚਾਹੇ ਉਹ ਮੀਡੀਅਮ ਟਰਮ ਦਾ ਹੋਵੇ ਚਾਹੇ ਲੌਂਗ ਟਰਮ ਦਾ ਹੋਵੇ, ਤੁਸੀਂ ਉਹਨਾਂ ਦੇ ਵਿੱਚ ਉਹਨਾਂ ਨੂੰ ਐਡ ਕਰਦੇ ਜਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਅੱਜ ਦੀ ਸਭ ਤੋਂ ਪਹਿਲੀ ਕੰਪਨੀ ਦੀ। ਕੰਪਨੀ ਦਾ ਨਾਮ ਹੈਗਾ ਜੀ PI industry. ਮੈਂ ਹੁਣੇ ਜਦੋਂ ਇਹ ਵੀਡੀਓ ਅਪਲੋਡ ਹੋਊਗਾ ਮੇਰਾ, ਉੱਥੇ ਦੇਖ ਲਿਓ, ਮੇਰਾ ਕਮੈਂਟ ਕੀਤਾ ਹੋਊਗਾ ਤੇ ਉਹਦੇ ਵਿੱਚ ਮੈਂ ਇਹਨਾਂ ਤਿੰਨਾਂ ਦੇ ਨਾਮ ਲਿਖ ਦੂੰਗਾ, ਸਪੈਲਿੰਗਸ ਲਿਖ ਦੂੰਗਾ। ਪਹਿਲੀ ਕੰਪਨੀ ਹੈਗੀ ਹੈ PI industries. ਹੁਣ ਆਪਾਂ ਇਹਦਾ ਲੇਖਾ ਜੋਖਾ ਦੇਖ ਲੈਂਦੇ ਆ, ਕੀ ਕੰਮ ਕਰਦੇ ਨੇ PI industries ਵਾਲੇ। ਮੇਨ ਕੰਮ ਹੈਗਾ ਜਿਹੜਾ ਆਪਾਂ ਫਸਲਾਂ ਨੂੰ ਸਪਰੇਆਂ ਕਰਦੇ ਆ, ਦਵਾਈਆਂ, ਉਹ ਸਾਰੇ ਦੇ ਵਿੱਚ ਇਹ ਕੰਪਨੀ ਕੰਮ ਕਰਦੀ ਆ। ਉਸ ਸੈਕਟਰ ਦੇ ਵਿੱਚ ਇੱਕ ਤਰ੍ਹਾਂ ਕਹਿ ਲਓ ਇੰਡੀਆ ਦੀ ਸਭ ਤੋਂ ਮੋਟੀ ਕੰਪਨੀ ਆ, ਟੌਪ ਕੰਪਨੀ ਆ ਇੰਡੀਆ ਦੀ। ਅੱਗੇ ਵੀ ਮੈਂ ਇਸ ਚੀਜ਼ ਦਾ ਜ਼ਿਕਰ ਕਰਦਾ, ਜਿਹੜੀ ਖੇਤੀ ਵਾਲੀ ਵਾਹੀ ਯੋਗ ਜ਼ਮੀਨ ਹੈਗੀ ਆ ਉਹ ਘਟਦੀ ਹੀ ਜਾਣੀ ਆ, ਲੋਕਾਂ ਨੇ ਵਧੀ ਜਾਣਾ, ਖਾਣ ਵਾਲੇ ਮੂੰਹ ਵਧੀ ਜਾਣੇ ਆ, ਖਾਣ ਵਾਲੇ ਢਿੱਡ ਵਧੀ ਜਾਣੇ ਆ, ਜ਼ਮੀਨ ਜਿੱਥੋਂ ਇਹ ਚੀਜ਼ਾਂ ਉੱਗਣੀਆਂ ਨੇ ਉਹ ਘਟੀ ਜਾਣਾ। ਇਸ ਕਰਕੇ ਇਹ ਜਿਹੜਾ ਸੈਕਟਰ ਆ ਐਗਰੋਕੈਮੀਕਲ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਦੀ ਜਿਹੜੀ ਡਿਮਾਂਡ ਆ ਉਹ ਲਗਾਤਾਰ ਵੱਧਦੀ ਹੀ ਜਾਣੀ ਆ। <coughs> ਜਿਉਂ-ਜਿਉਂ ਆਬਾਦੀ ਵਧੀ, ਜ਼ਮੀਨ ਘਟੀ, ਇਹਨਾਂ ਦੀ ਡਿਮਾਂਡ ਵੱਧਦੀ ਜਾਣੀ ਆ। ਤੇ ਇਹ ਹੈਗਾ ਇੱਕ ਇਹਨਾਂ ਦੀ ਗੱਲਬਾਤ। ਇੱਕ ਚੀਜ਼ ਆ, ਮੈਂ ਤੁਹਾਨੂੰ ਪਹਿਲੇ ਇੱਕ ਚਲੋ ਨੈਗੇਟਿਵ ਮੇਰੇ ਦਿਮਾਗ 'ਚ ਆ ਗਿਆ। ਇੱਕ ਨੈਗੇਟਿਵ ਹੈਗਾ, ਉਹ ਹਮੇਸ਼ਾ ਰਹਿ ਰਿਹਾ ਅੱਜ ਕੱਲ ਪੂਰੀ ਦੁਨੀਆ ਤੇ, ਉਹ ਹੈਗਾ ਚਾਈਨਾ ਫੈਕਟਰ। ਹਾਂ, ਸ਼ਾਇਦ ਹੀ ਕੋਈ ਇੰਡਸਟਰੀ ਹੈਗੀ ਹੈ ਇਸ ਟਾਈਮ ਦੇ ਉੱਪਰ ਜਿਹਦੇ ਵਿੱਚ ਚਾਈਨਾ ਮੋਹਰੀ ਨਹੀਂ ਹੈਗਾ, ਸ਼ਾਇਦ ਹੀ ਕੋਈ ਪ੍ਰੋਡਕਟ ਹੈਗੀ ਹੈ ਜਿਹੜੀ ਚਾਈਨਾ ਨਹੀਂ ਬਣਾ ਰਿਹਾ। ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਚਾਈਨਾ ਐਗਰੋਕੈਮੀਕਲ ਦੇ ਵਿੱਚ ਵੀ ਬਹੁਤ ਅੱਗੇ ਆ। ਪਰ ਹੁਣ PI industry ਇੱਕ ਤਾਂ ਇਹ ਕਿਉਂਕਿ ਇਹ ਕੰਪਨੀ ਬਹੁਤ ਜ਼ਿਆਦਾ ਵੱਡੀ ਆ, ਜੇ ਚਾਈਨਾ ਪੂਰੀ ਦੁਨੀਆ ਸਮਾਨ ਵੇਚ ਰਿਹਾ, ਜਿਹੜੀ PI industry ਆ ਇਹਨਾਂ ਦਾ ਕੰਮਕਾਰ ਵੀ ਬਹੁਤ ਜ਼ਿਆਦਾ ਕੰਟਰੀਜ਼ ਦੇ ਵਿੱਚ ਹੈਗਾ। ਪੂਰੀ ਦੁਨੀਆ ਦੀਆਂ 30 ਕੰਟਰੀਜ਼, 30 ਦੇਸ਼ਾਂ ਦੇ ਵਿੱਚ ਇਹਨਾਂ ਦਾ ਕੰਮਕਾਰ ਹੈ, ਤਾਂ ਚਾਈਨਾ ਦਾ ਫੈਕਟਰ ਇਹਨਾਂ ਨੂੰ ਜ਼ਿਆਦਾ ਇੰਪੈਕਟ ਨਹੀਂ ਕਰਦਾ। ਦੂਸਰੀ ਚੀਜ਼ ਆ ਇੰਡੀਆ। ਪਹਿਲਾਂ ਤਾਂ ਇੰਡੀਆ ਹੀ ਦੇਖ ਲਓ, ਇੰਡੀਆ ਆਪਣਾ ਹੀ ਕਿੰਨਾ ਵੱਡਾ ਦੁਨੀਆ ਦਾ 7ਵੇਂ ਨੰਬਰ ਦਾ ਦੇਸ਼ ਆ, ਸਭ ਤੋਂ ਜ਼ਿਆਦਾ ਖਾਣ ਵਾਲੇ ਮੂੰਹ, ਸਭ ਤੋਂ ਜ਼ਿਆਦਾ ਜਨਸੰਖਿਆ ਇੰਡੀਆ ਦੀ ਆ। ਤਾਂ ਚਾਈਨਾ ਇੰਡੀਆ ਦੇ ਵਿੱਚ ਤਾਂ ਓਨਾ ਨਹੀਂ ਖੇਡ ਸਕਦਾ, ਇੱਥੇ ਆਪਣੇ ਪਲੇਅਰ ਬਹੁਤ ਨੇ। ਇਹ ਹੋ ਗਈ ਗੱਲ।
ਅਗਲੀ ਗੱਲ ਇਹਨਾਂ ਦੀ ਇਹ ਹੈਗੀ ਆ ਜੀ, ਇਹ ਜਿਹੜੀ ਕੰਪਨੀ ਆ, ਕਿਉਂਕਿ ਬਹੁਤ ਹੀ ਵੱਡੀ ਆ, ਪੈਸਾ ਇਹਨਾਂ ਕੋਲੇ ਬਹੁਤ ਆ, ਫਿਊਚਰ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਆ, ਗੇਮ ਦੇ ਵਿੱਚ ਟਿਕੇ ਰਹਿਣਾ ਚਾਹੁੰਦੇ ਆ। ਇਸ ਕਰਕੇ ਇਹਨਾਂ ਨੂੰ ਪਤਾ ਨਵੀਆਂ-ਨਵੀਆਂ ਪ੍ਰੋਡਕਟਸ ਆਉਣੀਆਂ ਚਾਹੀਦੀਆਂ ਮਾਰਕੀਟ 'ਚ। ਇਹਨਾਂ ਦਾ ਇੱਕ ਪਲਾਨ ਹੈਗਾ ਜਿਹਦੇ ਉੱਪਰ ਇਹ ਲਗਾਤਾਰ ਪਿਛਲੇ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਆ। ਉਹ ਹੈਗਾ ਹਰ ਸਾਲ ਕਮ ਸੇ ਕਮ 4 ਜਾਂ 5 ਨਵੀਆਂ ਪ੍ਰੋਡਕਟਸ ਨੂੰ ਲਾਂਚ ਕਰਨਾ, ਮਤਲਬ ਨਵੀਆਂ ਦਵਾਈਆਂ ਇਹਨਾਂ ਚੀਜ਼ਾਂ ਦੇ ਨਾਲ ਰਿਲੇਟਡ ਬਣਾਉਣੀਆਂ। ਇਹ ਹੈਗੀ ਗੱਲਬਾਤ। ਤੇ ਅਗਲੀ ਚੀਜ਼ ਆ, that free company ਆ, ਜਿਹੜੀ ਕਿ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ। ਕਿਸੇ ਦੀ ਕੋਈ ਦੇਣਦਾਰੀ ਨਹੀਂ ਹੈਗੀ, ਕਿਸੇ ਵੀ ਬੈਂਕ ਤੋਂ ਲਿਆ ਕੋਈ ਕਰਜ਼ਾ ਨਹੀਂ ਹੈਗਾ। ਤੇ ਅੱਗੇ ਪਹਿਲਾਂ ਆਪਾਂ ਬੈਲੈਂਸ ਸ਼ੀਟ ਦੇਖੀਏ ਇਹਨਾਂ ਦੀ। ਬੈਲੈਂਸ ਸ਼ੀਟ ਬਹੁਤ ਹੀ ਜ਼ਿਆਦਾ ਵਧੀਆ। ਮਾਰਚ 2013 ਦੇ ਵਿੱਚ ਜਿਹੜੀ ਸੇਲ ਸੀ, 1151 ਕਰੋੜ ਰੁਪਏ ਦਾ ਸਮਾਨ ਇਹਨਾਂ ਨੇ ਵੇਚਿਆ, 1100 ਕਰੋੜ ਲਾ ਲਓ। ਮਾਰਚ 24 ਤੱਕ 11, 12, 12 ਸਾਲਾਂ ਦੇ ਵਿੱਚ ਜਿਹੜੀ ਸੇਲ ਹੈ। ਤੇ ਇਹ ਵੀਡੀਓ ਵਿਚਕਾਰ ਬੰਦ ਹੋ ਗਿਆ ਜੀ ਥੋੜਾ ਤਕਨੀਕੀ ਖਰਾਬੀ ਕਰਕੇ, ਤੇ ਇਹ ਹੁਣ ਮੈਂ ਥੋੜਾ ਜਿਹਾ ਪਿੱਛੋਂ ਚਲੇ ਜਾਂਦਾ। ਤੇ ਇਹ ਆਪਾਂ ਗੱਲ ਕਰ ਰਹੇ ਸੀ ਬੈਲੈਂਸ ਸ਼ੀਟ ਦੀ ਪੀਆਈ ਇੰਡਸਟਰੀਜ਼ ਦੀ। ਤੇ ਸੇਲ ਇਹਦੀ ਪਿਛਲੇ 12 ਸਾਲਾਂ ਦੇ ਵਿੱਚ 7 ਗੁਣਾ ਵਧੀ, ਪ੍ਰੋਫਿਟ ਇਹਦਾ ਵਧ ਗਿਆ ਬਹੁਤ ਹੀ ਜ਼ਿਆਦਾ। 97 ਕਰੋੜ ਪ੍ਰੋਫਿਟ ਸੀਗਾ 2013 ਦੇ ਵਿੱਚ, ਉਹ ਵਧ ਕੇ ਹੋ ਗਿਆ 1682, ਤਾਂ 17 ਗੁਣਾ, 12 ਸਾਲਾਂ ਦੇ ਵਿੱਚ ਪ੍ਰੋਫਿਟ 17 ਗੁਣਾ ਵਧ ਗਿਆ ਪੀਆਈ ਇੰਡਸਟਰੀ ਦਾ, ਕਿਉਂਕਿ ਬਹੁਤ ਹੀ ਵੱਡੀ ਕੰਪਨੀ ਆ, ਵੱਡੀਆਂ ਕੰਪਨੀਆਂ ਇਸੇ ਤਰ੍ਹਾਂ ਹੀ ਕੰਮ ਕਰਦੀਆਂ ਨੇ। ਤੇ ਇੱਕ ਹੋਰ ਚੀਜ਼ ਇਹਨਾਂ ਦੇ ਬਾਰੇ ਹੈਗੀ ਆ, ਪਿੱਛੇ ਜੇ ਇਹਨਾਂ ਨੇ ਯੂਕੇ ਦੀ ਇੱਕ ਕੰਪਨੀ ਪਲਾਂਟ ਹੈਲਥ ਕੇਅਰ ਨੂੰ ਬਾਏ ਕੀਤਾ। ਤੇ ਹੁਣ ਮੈਨੂੰ ਇਹ ਨਹੀਂ ਪਤਾ ਕਿ ਪਹਿਲਾਂ ਵੀਡੀਓ 'ਚ ਹੋ ਚੁੱਕਿਆ ਜਾਂ ਨਹੀਂ, ਜੇ ਹੋ ਚੁੱਕਿਆ ਤਾਂ ਕੋਈ ਗੱਲ ਨਹੀਂ, 1-2 ਮਿੰਟ ਹੋਰ ਬੋਰ ਹੋ ਲਿਓ। ਤੇ ਇਹ ਕੰਪਨੀ ਯੂਕੇ ਬੇਸਡ ਹੈਗੀ ਆ, ਉਹਨਾਂ ਦੀ ਇੱਕ ਵੱਡੀ ਕੰਪਨੀ ਆ, ਉਹਨੂੰ ਪੀਆਈ ਇੰਡਸਟਰੀ ਨੇ ਖਰੀਦਿਆ। ਖਰੀਦਣ ਦਾ ਇਹਨਾਂ ਨੂੰ ਬੈਨੀਫਿਟ ਕੀ ਹੋਇਆ? ਇੱਕ ਤਾਂ ਯੂਕੇ ਦੇ ਵਿੱਚ ਇਹਨਾਂ ਦਾ ਬੇਸ ਬਣ ਗਿਆ। ਉਸ ਤੋਂ ਇਲਾਵਾ ਉਸ ਕੰਪਨੀ, ਕਿਉਂਕਿ ਯੂਕੇ ਦੀ ਆ, ਉਹਨਾਂ ਦੀ ਟੈਕਨੋਲੋਜੀ ਕਾਫੀ ਚੰਗੀ ਆ, ਉਹ ਟੈਕਨੋਲੋਜੀ ਇਹਨਾਂ ਨੂੰ ਮਿਲੀ ਆ ਲੇਟੈਸਟ ਵਾਲੀ। ਜਿੰਨੀਆਂ ਉਹਨਾਂ ਦੀਆਂ ਪ੍ਰੋਡਕਟ ਨੇ ਉਹ ਸਾਰੀਆਂ ਇਹਨਾਂ ਕੋਲ ਆ ਗਈਆਂ। ਉਸ ਤੋਂ ਇਲਾਵਾ ਕਸਟਮਰ ਬੇਸ ਆ ਗਿਆ, ਸਪਲਾਈ ਚੇਨ, ਉਹ ਸਾਰਾ ਕੁਝ ਇਹਨਾਂ ਦੇ ਕੋਲੇ ਆ ਗਿਆ ਪੀਆਈ ਇੰਡਸਟਰੀ ਕੋਲੇ। ਇਹ ਇਹਨਾਂ ਦੇ ਲਈ ਇੱਕ ਬਹੁਤ ਵਧੀਆ ਚੀਜ਼ ਆ। ਫਿਊਚਰ ਦੇ ਇਹਨਾਂ ਦੇ ਪਲਾਨ ਇਹ ਹੈਗੇ ਆ, ਹਰ ਸਾਲ ਇਹ ਸੋਚਦੇ ਆ ਕਿ 100 ਕਰੋੜ ਰੁਪਏ ਤੋਂ ਜ਼ਿਆਦਾ ਹਰੇਕ ਸਾਲ ਟੈਕਨੋਲੋਜੀ ਦੇ ਉੱਪਰ ਲਾਇਆ ਜਾਵੇ।
ਇਸ ਤੋਂ ਇਲਾਵਾ ਹਰੇਕ ਸਾਲ 800 ਕਰੋੜ ਰੁਪਇਆ ਹੋਰ investment ਅਲੱਗ-ਅਲੱਗ ਥਾਵਾਂ ਦੇ ਉੱਪਰ ਕਪੈਸਿਟੀ ਵਧਾਉਣ ਦੇ ਲਈ ਤੇ ਇਹਨਾਂ ਚੀਜ਼ਾਂ ਦੇ ਉੱਪਰ ਲਾਈ ਜਾਵੇ। ਇਹ ਚੀਜ਼ਾਂ ਹੈਗੀਆਂ ਨੇ। ਤਾਂ ਬਾਕੀ ਚੀਜ਼ਾਂ ਸ਼ਾਇਦ ਮੈਂ ਪਹਿਲਾਂ ਬੋਲ ਚੁੱਕਿਆ ਹੋਊਂਗਾ। ਤਾਂ ਇਹ ਮੇਰੀ ਪਹਿਲੀ ਕੰਪਨੀ ਹੈਗੀ ਆ ਜੀ ਪੀਆਈ ਇੰਡਸਟਰੀ, ਇੱਕ ਇਹੋ ਜਿਹੇ ਸੈਕਟਰ ਦੀ ਕੰਪਨੀ ਜਿਹੜਾ ਕਿ ਸੈਕਟਰ ਅੱਗੇ ਜਿਉਂ-ਜਿਉਂ ਜਨਸੰਖਿਆ ਵਧੀ, ਖਾਣ ਵਾਲੇ ਮੂੰਹ ਵੱਧਦੇ ਆ, ਉਹ ਜ਼ਮੀਨ ਜਿੱਥੋਂ ਖਾਣਾ ਉੱਗਣਾ ਵਾ ਉਹ ਘਟਦੀ ਜਾਣੀ ਆ। ਇਹਨਾਂ ਕੰਪਨੀਆਂ ਦਾ, ਇਸ ਸੈਕਟਰ ਦਾ ਬੋਲਬਾਲਾ ਵਧਣਾ ਵਾ, ਉਹਦੇ ਵਿੱਚ ਇੱਕ ਮੋਹਰੀ ਕੰਪਨੀ ਹੈਗੀ ਆ। ਤੇ ਅਗਲੀ ਚੀਜ਼ ਇਹ ਆ, ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਇਹਨਾਂ ਦੇ ਮਾਰਕੀਟ, ਇਹਦੀ ਸ਼ੇਅਰ ਪ੍ਰਾਈਸ ਦੀ, ਕਿਉਂਕਿ ਕੰਪਨੀ ਲੱਖ ਚੰਗੀ ਹੋਵੇ, ਜੇ ਉਹਦਾ ਸ਼ੇਅਰ ਪ੍ਰਾਈਸ ਹੀ ਬਹੁਤ ਜ਼ਿਆਦਾ ਵਧਿਆ ਹੋਇਆ, ਫਿਰ ਉਹ ਗੜਬੜਾ ਫਸਣ ਵਾਲਾ ਕੰਮ ਉਹਦੇ 'ਚ ਹੋ ਜਾਂਦਾ ਬਿਲਕੁਲ। ਤੇ ਹੁਣ ਇੱਥੇ ਆਪਾਂ ਦੇਖਦੇ ਹਾਂ 1 ਅਕਤੂਬਰ ਨੂੰ, ਹੁਣ ਦਸੰਬਰ ਚੱਲ ਰਿਹਾ, ਅਕਤੂਬਰ, ਨਵੰਬਰ, ਮਤਲਬ ਜ਼ਿਆਦਾ ਟਾਈਮ ਹੋਇਆ ਨਹੀਂਗਾ, ਸਾਰੇ 50-60 ਦਿਨ ਹੋਏ ਹੋਣੇ ਆ ਵਿਚਕਾਰ। ਸ਼ੇਅਰ ਪ੍ਰਾਈਸ ਸੀਗਾ 4800 ਰੁਪਏ, ਹੁਣ ਚੱਲ ਰਿਹਾ ਵਾ 3900 ਰੁਪਏ। ਤਾਂ ਏਡੀ ਵੱਡੀ ਕੰਪਨੀ ਦਾ ਇੱਕ ਚੰਗਾ ਡਿਸਕਾਊਂਟ ਮਿਲ ਰਿਹਾ ਵਾ। ਤਾਂ ਇਹ ਦੂਸਰੀ ਗੱਲ ਇਹ ਹੈ ਕਿ ਇਹ ਉਹ ਕੰਪਨੀ ਆ, ਜੇ ਕੋਈ ਇਨਸਾਨ ਸੋਚਦਾ ਕਿ ਮੈਂ ਲੌਂਗ ਟਰਮ investment ਕਰਨੀ ਆ, portfolio ਬਣਾਉਣਾ, ਤਾਂ ਪੀਆਈ ਇੰਡਸਟਰੀ ਉਹ ਕੰਪਨੀ ਹੈਗੀ ਆ ਜਿਹੜੀ ਹੋਣੀ ਚਾਹੀਦੀ ਆ ਤੇ ਇਹ ਚੰਗੇ ਪ੍ਰਾਈਸ ਤੇ ਮਿਲ ਰਹੀ ਆ। ਬਾਕੀ ਜਿਵੇਂ ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦਾ ਕਿ ਇੱਕੋ ਵਾਰ ਨਹੀਂ ਉਹ ਬਾਏ ਕਰਨੇ ਚਾਹੀਦੇ। ਦੇਖੋ, ਜੇ ਤੁਸੀਂ 2 ਮਹੀਨੇ ਪਹਿਲਾਂ ਕਿਸੇ ਨੇ ਬਾਏ ਕੀਤਾ ਹੁੰਦਾ ਤਾਂ ਤੁਹਾਨੂੰ ਕਾਫੀ ਉੱਪਰ ਮਿਲਣਾ ਸੀ। ਵੇਟ ਕਰੋ ਲਗਾਤਾਰ ਓਪਰਚੁਨਿਟੀ ਦੀ, ਅੱਜ ਵਧੀਆ ਪ੍ਰੋਫਿਟ ਦੇ ਉੱਪਰ ਮਿਲ ਰਹੀ ਆ। ਅਗਲੀ ਕੰਪਨੀ ਅੱਜ ਦੀ ਹੈਗੀ ਆ ਜੀ ਦੂਸਰੀ, ਉਹ ਹੈਗੀ ਆ ਸੈਨੋਫੀ ਇੰਡੀਆ, ਫਾਰਮਾਸਿਊਟੀਕਲ ਕੰਪਨੀ ਆ, ਦਵਾਈਆਂ ਬਣਾਉਣ ਦੀ ਕੰਪਨੀ ਆ, ਇੰਡੀਆ ਦੀ ਇੱਕ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਆ। ਤੇ ਹੁਣ ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨਾ ਇਹਦੇ ਉੱਪਰ ਡਿਸਕਾਊਂਟ ਬਹੁਤ ਹੀ ਇੱਕ ਤਕੜਾ ਚੱਲ ਰਿਹਾ। ਬਾਕੀ ਮੈਂ ਤੁਹਾਨੂੰ ਥੋੜਾ ਜਿਹਾ ਇਹਦੇ ਬਾਰੇ ਹੋਰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਸ਼ੇਅਰ ਪ੍ਰਾਈਸ ਨੂੰ ਇਹਦੇ ਨੂੰ ਦਿਖਾ ਕੇ। ਪਹਿਲਾਂ ਮੈਂ ਤੁਹਾਨੂੰ ਸਿੰਪਲ, ਪਹਿਲਾਂ ਮੈਂ ਤੁਹਾਨੂੰ ਪ੍ਰੋਡਕਟ ਬੋਲ ਦਿੰਨਾ। ਹੁਣੇ ਮੈਂ ਵੈਸੇ ਬੋਲਤੀ, ਬਹੁਤ ਹੀ ਵੱਡੀ ਕੰਪਨੀ ਆ ਦਵਾਈਆਂ ਵਾਲੇ ਸੈਕਟਰ ਦੀ। ਦਵਾਈਆਂ ਵਾਲਾ ਸੈਕਟਰ ਜਿਹੜਾ ਹੈਗਾ ਹਮੇਸ਼ਾ ਮੇਰਾ ਫੇਵਰਟ ਰਹਿੰਦਾ, ਹਸਪੀਟਲ ਹੋਏ ਦਵਾਈਆਂ, ਕਿਉਂਕਿ ਇੱਥੇ ਜਾ ਕੇ ਇਨਸਾਨ ਬਾਰਗੇਨਿੰਗ ਨਹੀਂ ਕਰਦਾ। ਰੇਹੜੀਆਂ ਦੇ ਉੱਪਰ ਜਾ ਕੇ ਖੜ ਕੇ ਆਪਾਂ ਬਾਰਗੇਨਿੰਗ ਕਰ ਲੈਂਦੇ ਆ ਤੇ ਉਹਨਾਂ ਨੂੰ ਕਹਿ ਦਿੰਦੇ ਆ ਪ੍ਰਾਈਸ ਘਟਾ ਲਾ। ਇਹ ਉਹ ਜਗ੍ਹਾ ਨੇ ਜਿੱਥੇ ਬੰਦਾ ਸਗੋਂ ਤੇ ਹੋਰ ਉੱਪਰੋਂ ਪੈਸੇ ਦੇਣ ਨੂੰ ਤਿਆਰ ਹੁੰਦਾ ਕਿ ਭਾਈ ਮਰੀਜ਼ ਬਚਾ ਲਓ, ਚਾਹੇ ਹੋਰ ਪੈਸੇ ਲੱਗ ਜਾਣ। ਤਾਂ ਇਹ ਸੈਕਟਰ ਐਵਰਗ੍ਰੀਨ ਨੇ। ਜਿਉਂ-ਜਿਉਂ ਹੋਰ ਜ਼ਿਆਦਾ ਪੋਲਿਊਸ਼ਨ ਵਧਣਾ ਵਾ, ਖਾਣਿਆਂ 'ਚ ਮਿਲਾਵਟ ਹੋਣੀ ਆ, ਪਲਾਸਟਿਕ ਵਧੀ ਜਾਣਾ, ਬਿਮਾਰੀਆਂ ਵਧੀ ਹੀ ਜਾਣੀਆਂ ਨੇ, ਜਨਸੰਖਿਆ ਵਧੀ ਜਾਣੀ ਆ, ਇਹਨਾਂ ਲੋਕਾਂ ਦਾ ਕੰਮਕਾਰ ਬਹੁਤ ਸਹੀ ਚੱਲੀ ਜਾਣਾ। ਹੁਣ ਦੇਖੋ, 7 ਜੂਨ ਨੂੰ ਸ਼ੇਅਰ ਪ੍ਰਾਈਸ ਸੀਗਾ ਕੰਪਨੀ ਦਾ ਤਕਰੀਬਨ 9600 ਰੁਪਏ।
ਇੱਕ 10,000 ਮੰਨ ਲਓ, ਥੋੜਾ ਜਿਹਾ ਘੱਟ, ਕੁਝ 100 ਰੁਪਏ ਘੱਟ, 10,000। ਅੱਜ ਕਿੱਥੇ ਹੈਗਾ? 7 ਜੂਨ ਦੀ ਗੱਲ ਕਰ ਰਹੇ ਹਾਂ, ਅੱਜ ਹੈਗੀ ਆ 18 ਦਸੰਬਰ। ਕੁਝ ਹੀ ਮਹੀਨਿਆਂ ਦੇ ਵਿੱਚ 10,000 ਤੋਂ ਕਿੱਥੇ ਸ਼ੇਅਰ ਪ੍ਰਾਈਸ ਆ ਗਿਆ? 6000 ਦੇ ਉੱਪਰ। ਬਹੁਤ ਹੀ ਜ਼ਿਆਦਾ ਟੁੱਟ ਗਿਆ, ਮਤਲਬ 40% ਸਟਾਕ ਪ੍ਰਾਈਸ ਥੱਲੇ ਆ ਗਿਆ, 40% ਡਿਸਕਾਊਂਟ ਆ ਚੁੱਕਿਆ। ਹੁਣ ਤੁਸੀਂ ਇੱਥੇ ਕਹੋਗੇ ਕਿ ਜੇ ਇੰਨੀ ਹੀ ਵੱਡੀ ਕੰਪਨੀ ਤੂੰ ਕਹਿ ਰਿਹਾ, ਤਾਂ ਕੁਝ ਮਹੀਨਿਆਂ ਦੇ ਵਿੱਚ 40% ਕਿਉਂ ਡਿੱਗਿਆ ਵਾ? ਹੁਣ ਮੈਂ ਤੁਹਾਨੂੰ ਉੱਥੇ ਥੋੜੀ ਜਿਹੀ ਇੱਕ ਹੋਰ ਇਹਦੀ ਕਹਾਣੀ ਸੁਣਾਉਣਾ। ਆਪਾਂ ਚੱਲਦੇ ਹਾਂ ਬਹੁਤ ਪਿੱਛੇ, ਆਪਾਂ ਚੱਲਦੇ ਹਾਂ ਸਨ 2008 ਦੇ ਵਿੱਚ। ਸਨ 2008 ਦੇ ਵਿੱਚ ਇਹਦਾ ਸ਼ੇਅਰ ਪ੍ਰਾਈਸ ਸੀਗਾ 700 ਰੁਪਏ। ਠੀਕ ਹੈ ਜੀ, ਯਾਦ ਰੱਖਿਓ, ਸਨ 2008 ਸ਼ੇਅਰ ਪ੍ਰਾਈਸ 700 ਰੁਪਏ। ਹੁਣ ਆਪਾਂ ਆ ਗਏ ਸਨ 2020 ਦੇ ਵਿੱਚ, 12 ਸਾਲ ਲੰਘ ਗਏ। 12 ਸਾਲਾਂ ਦੇ ਵਿੱਚ ਜਿਹੜਾ ਸ਼ੇਅਰ ਪ੍ਰਾਈਸ ਸੀਗਾ 700 ਰੁਪਏ, ਉਹ ਹੋ ਗਿਆ 8500। ਤੇ ਦੇਖ ਲਓ ਹੁਣ ਕਿੰਨੇ ਗੁਣਾ ਵੱਧ ਚੁੱਕਿਆ ਉਹ, ਮਲਟੀਫੋਲਡ ਹੋ ਗਿਆ। 700 ਰੁਪਏ ਦੀ ਚੀਜ਼ 8510 ਰੁਪਏ ਦੀ ਹੋ ਜਾਂਦੀ ਆ, ਤਾਂ ਕਿੰਨੀ ਜ਼ਿਆਦਾ ਉਹਦੇ 'ਚ ਐਪਰੀਸੀਏਸ਼ਨ ਹੋਈ ਆ, ਕਿੰਨੇ ਲੋਕਾਂ ਨੂੰ ਕਿੰਨਾ ਜ਼ਿਆਦਾ ਉਹਦੇ 'ਚ ਪ੍ਰੋਫਿਟ ਬਣਿਆ ਹੋਣਾ। ਫਿਰ ਆਇਆ ਕਰੋਨਾ ਦਾ ਟਾਈਮ, ਤਾਂ ਉਹ 8500 ਤੋਂ ਡਿੱਗ ਕੇ 5700 ਰੁਪਏ ਦੇ ਉੱਪਰ ਆ ਗਿਆ 2023 ਤੱਕ ਕਰਕੇ। ਉੱਥੋਂ ਫਿਰ ਮਾਰਕੀਟ ਦੁਬਾਰਾ ਵਾਪਸ ਮੁੜਦੀ ਆ, ਲੋਕਾਂ ਨੂੰ ਯਾਦ ਆਉਂਦਾ ਕਿ ਇਹ ਤਾਂ ਕੰਪਨੀ ਬਹੁਤ ਹੀ ਵਧੀਆ ਤੇ ਇੰਨੀ ਜ਼ਿਆਦਾ ਟੁੱਟੀ ਹੋਈ ਆ। ਫਿਰ ਇੱਕ ਵਾਰ ਬੜੀ ਜ਼ਬਰਦਸਤ ਬਾਇੰਗ ਹੁੰਦੀ ਆ। 5700 ਰੁਪਏ ਤੋਂ ਸ਼ੇਅਰ ਪ੍ਰਾਈਸ ਸਿਰਫ 8 ਮਹੀਨਿਆਂ ਦੇ ਵਿੱਚ 5700 ਤੋਂ ਚਲੇ ਜਾਂਦਾ 9700 ਤੇ। 40% ਨਹੀਂ, 40% ਕਿਉਂ, 80%, 80% ਤਕਰੀਬਨ ਡਬਲ ਮੰਨ ਲੈਂਦੇ ਆ, ਇੱਕ ਮੋਟਾ ਜਿਹਾ ਹਿਸਾਬ ਲਾ ਲੈਂਦੇ ਆ। ਕੁਝ ਮਹੀਨਿਆਂ ਦੇ ਵਿੱਚ ਵਾਪਸ ਸ਼ੇਅਰ ਡਬਲ ਹੋ ਜਾਂਦਾ। ਹੁਣ ਜਦੋਂ ਡਬਲ ਹੁੰਦਾ, ਉੱਥੇ ਆ ਕੇ ਆਉਂਦੀਆਂ ਨੇ ਦੋ ਚੀਜ਼ਾਂ। ਪਹਿਲੀ, ਮਾਰਕੀਟ ਡਿੱਗ ਰਹੀ ਆ ਬੁਰੀ ਤਰ੍ਹਾਂ ਨਾਲ, ਲੜਾਈਆਂ ਲੱਗੀਆਂ ਹੋਈਆਂ, ਉਹ ਇਜ਼ਰਾਈਲ ਫਲਸਤੀਨ ਵਾਲੀ ਆ, ਹੋਰ ਬਹੁਤ ਸਾਰੇ ਰੌਲੇ ਆ ਤੇ ਕੁਝ ਪੈਸਾ ਡੀਸਟੇਬਲ ਹੋ ਰਿਹਾ, ਰਿਜ਼ਲਟ ਥੋੜੇ ਬੁਰੇ ਆਏ ਆ। ਹੁਣ ਕੀ ਹੋਇਆ, ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਲੋਕਾਂ ਨੂੰ ਡਬਲ ਦਾ ਫਾਇਦਾ ਹੋਇਆ, ਉਹਨਾਂ ਨੇ ਅੱਗੇ ਇਹ ਦੇਖਿਆ ਕਿ ਇਹ ਸਾਰੇ ਫੈਕਟਰ ਹੈਗੇ ਆ ਤੇ ਮਾਰਕੀਟ ਡਾਊਨ ਜਾ ਰਹੀ ਆ, ਤਾਂ ਕਿਉਂ ਨਾ ਪ੍ਰੋਫਿਟ ਬੁੱਕ ਕੀਤਾ ਜਾਏ। ਪ੍ਰੋਫਿਟ ਬੁਕਿੰਗ ਹੁੰਦੀ ਆ। ਹੁਣ ਪ੍ਰਾਈਸ ਵਾਪਸ ਆ ਗਿਆ 6100 ਰੁਪਏ ਤੇ। ਇੱਥੋਂ ਆਪਾਂ ਕਿਹੜੀ ਚੀਜ਼ ਸਿੱਖੀ? ਚੰਗੀ ਕੰਪਨੀ ਉਹ ਮਿਲ ਜੂਗੀ ਹਮੇਸ਼ਾ, ਆਪਾਂ ਨੂੰ ਪਤਾ ਲੱਗ ਜਾਂਦਾ, ਪਰ ਚੰਗਾ ਪ੍ਰਾਈਸ ਵੀ ਹੋਣਾ ਚਾਹੀਦਾ ਉਹਦੀ, ਉਹ ਮਿਲ ਜਾਂਦਾ ਵਾ ਜੇ ਆਪਾਂ ਪੇਸ਼ੈਂਸ ਰੱਖੀਏ। ਮੈਂ ਬਹੁਤ ਵਾਰ ਜਿਵੇਂ ਉਹ ਤੇਂਦੂਏ ਦੀ ਐਗਜ਼ਾਮਪਲ ਬਹੁਤ ਵਾਰ ਆਪਣੇ ਵੀਡੀਓ 'ਚ ਦਿੰਦਾ ਵਾਂ ਕਿ ਉਹਦੀ ਤਰ੍ਹਾਂ ਨਾਲ ਪੇਸ਼ੈਂਸ ਰੱਖਣਾ ਚਾਹੀਦਾ। ਪੇਸ਼ੈਂਸ ਰੱਖਾਂਗੇ, ਕੋਈ ਨਾ ਕੋਈ ਮਾਰਕੀਟ 'ਚ ਅਪਰਚੂਨਿਟੀ ਆਪਾਂ ਨੂੰ ਕਿਤੇ ਨਾ ਕਿਤੇ ਮਿਲ ਜੂਗੀ। ਜ਼ਰੂਰੀ ਨਹੀਂ ਕਿ ਇੱਕ ਕੰਪਨੀ ਨੂੰ ਹੀ ਲਗਾਤਾਰ ਫੋਲੋ ਕਰਦੇ ਰਹੋ, ਬਸ ਉਹਨੂੰ ਦੇਖਦੇ ਰਹੋ, ਨਹੀਂ।
stock market ਇੱਕ ਬਹੁਤ ਹੀ ਵੱਡਾ ਕੰਮਕਾਰ ਆ, ਸਭ ਤੋਂ ਵੱਡਾ ਕੰਮਕਾਰ ਆ। ਹਜ਼ਾਰਾਂ ਕੰਪਨੀਆਂ ਨੇ, ਦੇਖਦੇ ਰਹੋ, ਉਹਨਾਂ ਦੇ ਵਿੱਚੋਂ ਚੰਗੀਆਂ ਨੂੰ ਮਾੜੀਆਂ ਤੋਂ ਨਿਖੇੜ ਲਓ, ਚੰਗੀਆਂ ਨੂੰ ਹਰ ਟਾਈਮ ਟਰੈਕ ਕਰਦੇ ਰਹੋ। ਉਹਨਾਂ ਸਾਰੀਆਂ ਸੈਂਕੜੇ ਚੰਗੀਆਂ ਕੰਪਨੀਆਂ ਦੇ ਵਿੱਚੋਂ ਕੋਈ ਨਾ ਕੋਈ ਜ਼ਰੂਰ ਹੋਣਗੀਆਂ ਜਿਹੜੀਆਂ ਕਿਸੇ ਕਾਰਨਾਂ ਕਰਕੇ ਕਿਸੇ ਟਾਈਮ ਮਾੜਿਆਂ ਟਾਈਮਾਂ 'ਚ ਫਸੀਆਂ ਹੋਣਗੀਆਂ, ਪਰ ਉਹ ਵੱਡੇ ਹਾਥੀ ਨੇ, ਉਹਨਾਂ ਨੂੰ ਛੋਟਾ ਮੋਟਾ ਚਿੱਕੜ ਸਲੋ ਕਰ ਸਕਦਾ, ਰੋਕ ਨਹੀਂ ਸਕਦਾ। ਤਾਂ ਜਦੋਂ ਹੀ ਵਾਪਸ ਉਹ ਚਿੱਕੜ 'ਚੋਂ ਨਿਕਲ ਕੇ ਪੱਕੇ ਤੇ ਪੈਣਗੀਆਂ, ਉਹਨੇ ਫੇਰ ਭੱਜਣਾ ਸ਼ੁਰੂ ਕਰ ਦੇਣਾ। ਇਹ ਮੇਰੀਆਂ ਇਹੋ ਜਿਹੀਆਂ ਉਦਾਹਰਨਾਂ ਹੁੰਦੀਆਂ ਬੜੀਆਂ ਸਿੰਪਲ ਜੀਆਂ। ਉਹੀ ਚੀਜ਼ ਇੱਥੇ ਹੁਣ ਦੁਬਾਰਾ ਹੋ ਰਹੀ ਹੈ ਜੀ। ਸੈਨੋਫੀ ਇੰਡੀਆ ਫਾਰਮਾਸਿਊਟੀਕਲ ਦਵਾਈਆਂ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਆ, ਫਿਲਹਾਲ ਥੋੜੇ ਜੀ ਪ੍ਰੋਬਲਮ 'ਚ ਚੱਲ ਰਹੀ ਆ, ਪਰ ਇਹੀ ਟਾਈਮ ਹੁੰਦੇ ਆ ਅਸਲ ਦੇ ਵਿੱਚ ਸ਼ੇਅਰ ਦੇ ਵਿੱਚ ਐਂਟਰ ਕਰਨ ਦੇ। ਜਦੋਂ ਬਿਲਕੁਲ ਹੀ 15 ਗੁਣਾ, 20 ਗੁਣਾ ਵਧੀਆ ਹੁੰਦੀਆਂ ਨੇ ਉਹ ਕੰਪਨੀਆਂ, ਉਦੋਂ ਬਿਲਕੁਲ ਉਹਨਾਂ ਤੋਂ ਦੂਰ ਰਹਿਣ ਦੀ ਲੋੜ ਆ। ਉਹ ਕਹਾਣੀ ਨੂੰ ਭੁੱਲ ਜਾਓ, ਕਿਸੇ ਹੋਰ ਦੇ ਪਿੱਛੇ ਜਾਓ, ਠੀਕ ਆ? ਇਹ ਹੈਗੀ ਆ ਜੀ ਅੱਜ ਦੀ ਕਹਾਣੀ। ਵੀਡੀਓ ਪਹਿਲਾਂ ਬਣਾਇਆ ਸੀ ਤੇ ਉਹ ਕਿਸੇ ਕਾਰਨ ਕੁਝ ਗੜਬੜ ਹੋ ਗਈ, ਹੁਣ ਮੈਨੂੰ ਪਤਾ ਨਹੀਂ ਉਹਦੇ ਚ ਮੈਂ ਐਕਸਟਰਾ ਕੀ ਬੋਲਿਆ ਹੋਊਗਾ। ਚਲੋ ਜੋ ਵੀ ਬੋਲਿਆ, ਆਪਾਂ ਨੂੰ ਫਿਲਹਾਲ ਸਿਰਫ ਦੋ ਕੰਪਨੀਆਂ ਤੱਕ ਦਾ ਮਤਲਬ ਹੈਗਾ। ਅੱਜ ਦੀਆਂ ਮੇਰੀਆਂ ਦੋ ਕੰਪਨੀਆਂ ਹੈਗੀਆਂ ਜੀ, ਪੀਆਈ ਇੰਡਸਟਰੀਜ਼ ਤੇ ਸੈਨੋਫੀ ਇੰਡੀਆ। ਮੈਂ ਦੋਨਾਂ ਦੇ ਨਾਮ ਵੀ ਚੈੱਕ ਕਰ ਲਿਓ, ਕਮੈਂਟ ਦੇ ਵਿੱਚ ਮੈਂ ਕਰ ਦੂੰਗਾ, ਸਪੈਲਿੰਗਸ ਨਾਲ ਲਿਖ ਦੂੰਗਾ। ਇਹ ਦੋਨੇ ਕੰਪਨੀਆਂ, ਮੇਰਾ ਨਿੱਜੀ ਵਿਚਾਰ ਆ, ਹੋ ਸਕਦਾ ਮੈਂ ਗਲਤ ਹੋਵਾਂ, ਕੋਈ ਵੀ ਇਨਸਾਨ ਜੇ ਕਹਿ ਰਿਹਾ ਕਿ ਮੈਂ ਮੀਡੀਅਮ ਟਰਮ 2 ਸਾਲ ਦਾ, 3 ਸਾਲ ਤੋਂ ਲੈ ਕੇ ਅੱਗੇ ਚਾਹੇ 30 ਸਾਲ ਦਾ ਲਾ ਲਓ, ਲੌਂਗ ਟਰਮ portfolio ਬਣਾਉਣਾ ਚਾਹੁੰਦਾ, ਇਹ ਦੋ ਕੰਪਨੀਆਂ ਉਹਦੇ ਵਿੱਚ ਹਮੇਸ਼ਾ ਹੋਣੀਆਂ ਹੀ ਚਾਹੀਦੀਆਂ ਨੇ। ਤੇ ਉੱਪਰੋਂ ਗੱਲ ਇਹ ਹੈਗੀ ਆ, ਜਿਹਨੂੰ English icing on the cake ਕਹਿ ਦਿੰਦੇ ਆ, ਕਿ ਇਹ ਦੋਨੇ ਇਸ ਟਾਈਮ ਬੜੇ ਵਧੀਆ ਡਿਸਕਾਊਂਟ ਤੇ ਮਿਲ ਰਹੀਆਂ ਨੇ। ਤਾਂ ਇਹ ਹੈਗਾ ਜੀ ਮੇਰਾ ਅੱਜ ਦਾ ਵੀਡੀਓ, ਅੱਜ ਦੀ ਆਪਣੀ ਕਹਾਣੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਕੰਪਨੀ ਦੇ ਨਾਲ।